ਸਰ, ਕੀ ਨਾਮ ਹੈ ਤੁਹਾਡਾ?
ਕੀ ਨਾਮ ਹੈ ਜੀ?
ਮੇਰਾ ਨਾਮ ਆਕਾਸ਼ਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਮੋਗੇ ਜ਼ਿਲ੍ਹੇ ਦਾ ਰਹਿਣ ਵਾਲਾ, ਪਿੰਡ ਮੇਰਾ ਕਿਲੀ ਕੰਦਰਾ।
ਅੱਛਾ, ਤੁਹਾਡੇ ਨਾਲ ਕੀ ਵਾਕਿਆ ਹੋਇਆ ਸੀਗਾ? ਕਦੋਂ ਤੁਸੀਂ ਵਿਦੇਸ਼ ਗਏ ਸੀਗੇ? ਕੀ ਪੂਰੀ ਗੱਲਬਾਤ ਸੀਗੀ?
ਗੱਲ ਇਹ ਹੈ ਜੀ, ਮੈਂ 2023 'ਚ ਵਿਦੇਸ਼ ਜਾਣ ਬਾਰੇ ਸੋਚਿਆ ਸੀ ਸ਼ੁਰੂ ਦੇ ਵਿੱਚ, ਸ਼ੁਰੂ ਸਾਲ ਦੇ ਸ਼ੁਰੂ 'ਚ, ਅਤੇ ਮਾਰਚ 2023 'ਚ ਮੇਰੀ ਦਲਜੀਤ ਨਾਮ ਉਰਫ ਡੌਨ ਏਜੰਟ ਨਾਲ ਮੁਲਾਕਾਤ ਹੋਈ ਅਤੇ ਉਹਦੇ ਨਾਲ ਬਹਿ ਕੇ ਸਾਰੀ ਗੱਲਬਾਤ ਹੋ ਗਈ ਵੀ ਵਰਕ ਵੀਜ਼ੇ 'ਤੇ ਭੇਜੂੰਗਾ ਮੈਂ ਅਤੇ ਮੇਰੇ ਦੋ ਬੱਚੇ ਅਤੇ ਵਾਈਫ। ਅਤੇ ਸਾਰੀ ਬਹਿ ਕੇ ਜਲੰਧਰ ਅਸੀਂ ਪਹਿਲੀ ਵਾਰ ਮਿਲੇ ਸੀ। ਉਸੇ ਪਹਿਲੇ ਦਿਨ ਹੀ ਮੈਂ ਉਹਨਾਂ ਨੂੰ ਪਾਸਪੋਰਟ ਫੜਾ ਆਇਆ ਸੀ ਆਪਦੇ ਸਾਰੇ ਪਾਸਪੋਰਟ, ਅਤੇ ਮੇਰੀ ਉਹਦੇ ਨਾਲ 90 ਲੱਖ 'ਚ ਕੁੱਲ ਡੀਲ ਡਨ ਹੋਈ ਸੀ ਵੀ 90 ਲੱਖ ਲਊਂਗਾ, ਰਾਹ 'ਚ ਪਹੁੰਚਾ ਕੇ ਜਦੋਂ ਉੱਥੇ ਏਅਰਪੋਰਟ 'ਤੇ ਪਹੁੰਚਾ ਦੂੰਗਾ। ਅਤੇ ਫਿਰ ਉਹ ਤੋਂ ਬਾਅਦ ਜੀ ਇੱਕ ਵਾਰੀ ਫਿਰ ਮੈਨੂੰ ਇਹਨੇ ਬੁਲਾਇਆ ਜਲੰਧਰ ਅਤੇ ਕਹਿੰਦਾ ਵੀ 5 ਕੁ ਲੱਖ ਵਧਾ ਯਾਰ, ਬਜਟ ਤੋਂ ਬਾਹਰ ਆ ਗੱਲ, ਵੀ ਮਹਿੰਗਾ ਹੋ ਗਿਆ ਕੰਮ।
ਅੱਛਾ ਜੀ।
ਅਤੇ ਮੈਂ ਇਹਨੂੰ ਜੀ ਮੰਨਿਆ ਨਹੀਂ, ਮੈਂ ਕਿਹਾ ਨਹੀਂ ਵੀ ਜਿਹੜੀ ਗੱਲ ਹੋ ਗਈ ਮੈਂ 90 'ਚ ਹੀ ਕਰਨਾ।
ਠੀਕ ਹੈ ਜੀ।
ਚਲੋ ਜੀ, ਫਿਰ ਗੱਲ ਹੋ ਗਈ, ਫਿਰ ਸਾਡੀ ਗੱਲਬਾਤ ਫੋਨ 'ਤੇ ਹੋਣ ਲੱਗ ਗਈ, ਬਾਈ ਜੀ ਕਿੰਨਾ ਟਾਈਮ ਇਹ ਲਾਰੇ ਲੱਪੇ ਲਾਉਣ ਲੱਗ ਗਿਆ, ਯਾਰ ਇੱਥੇ ਕੰਮ ਨਹੀਂ ਚੱਲਦਾ ਪਿਆ, 2 ਦਿਨ ਠਹਿਰ, 4 ਦਿਨ ਠਹਿਰ, ਸਾਡਾ ਜਿਹੜਾ ਅੰਬੈਸਡਰ ਆ ਅੰਬੈਸੀ 'ਚ ਬਹਿੰਦਾ ਉਹ ਨਹੀਂ ਆਉਂਦਾ ਪਿਆ, ਬੰਦਾ ਛੁੱਟੀ 'ਤੇ ਆ, ਇੱਦਾਂ ਉੱਦਾਂ ਇੰਝ ਕਰਦਾ ਰਿਹਾ।
ਅੱਛਾ ਜੀ।
ਫਿਰ ਜੀ ਜੁਲਾਈ 'ਚ ਜਾ ਕੇ ਮੈਨੂੰ ਇਹਦਾ ਆਪਦਾ ਫੋਨ ਆਇਆ, ਯਾਰ ਇੱਥੇ ਤਾਂ ਹੱਲ ਨਹੀਂ ਹੁੰਦਾ ਪਿਆ ਅਤੇ ਆਪਣਾ ਬੰਦਾ ਦੁਬਈ 'ਚ ਵੀ ਬਹਿੰਦਾ, ਉੱਥੇ ਵੀ ਆਪਣੀ ਪੂਰੀ ਸੈਟਿੰਗ, ਆਪਾਂ ਉੱਥੋਂ ਤੇਰਾ ਕਰਾ ਦਿੰਦੇ ਹਾਂ ਵੀਜ਼ੇ ਦਾ ਹੱਲ।
ਠੀਕ ਹੈ ਜੀ।
ਅਤੇ ਫਿਰ ਅਸੀਂ 7 ਅਗਸਤ ਨੂੰ 2023 ਨੂੰ ਇਹਨੇ ਮੈਨੂੰ ਫੋਨ ਕੀਤਾ ਸਵੇਰੇ ਵੀ ਬੈਗ ਪੈਕ ਕਰ ਲਾ ਆਪਦੇ ਅਤੇ ਅੰਮ੍ਰਿਤਸਰ ਏਅਰਪੋਰਟ 'ਤੇ ਆ ਜਾ।
ਹਾਂਜੀ। ਠੀਕ ਹੈ ਜੀ।
ਜਿੱਥੇ ਮੈਂ ਜਾ ਕੇ ਉਹ ਇਹਦੇ ਕਹਿਣ ਮੁਤਾਬਕ ਜੀ ਮੈਂ ਤਿਆਰੀ ਕਰ ਲਈ ਅਤੇ ਚਾਅ ਹੁੰਦਾ ਹੀ ਆ, ਮੈਨੂੰ ਸ਼ੁਰੂ ਤੋਂ ਹੀ ਬਹੁਤ ਚਾਅ ਸੀਗਾ ਬਾਹਰ ਜਾਣ ਦਾ, ਅਤੇ ਮੈਂ ਖੁਸ਼ੀ ਖੁਸ਼ੀ ਬੈਗ ਪੈਕ ਕਰ ਲਏ ਅਤੇ ਅਸੀਂ ਅੰਮ੍ਰਿਤਸਰ ਏਅਰਪੋਰਟ ਦੇ ਬਾਹਰ ਇੱਕ ਢਾਬੇ 'ਤੇ ਰੁਕੇ ਹਾਂ।
ਠੀਕ ਹੈ ਜੀ।
ਜਿੱਥੇ
ਅੱਛਾ, ਕਿੰਨੇ ਕੁ ਪੈਸੇ ਉਦੋਂ ਦਿੱਤੇ ਸੀ ਜਿਹੜੇ ਪਹਿਲਾਂ ਦਿੱਤੇ?
ਨਹੀਂ ਜੀ, ਉਦੋਂ ਕੋਈ ਪੈਸਾ ਨਹੀਂ ਸੀ ਦਿੱਤਾ ਹਾਲੇ।
ਅੱਛਾ ਜੀ।
ਉਦੋਂ ਇਹਦਾ ਭਰਾ ਆਇਆ ਸੀ ਸਰਬਜੀਤ ਸਿੰਘ, ਮੈਨੂੰ ਪਾਸਪੋਰਟ ਦੇ ਗਿਆ ਜੀ ਉੱਥੇ, ਸਾਡੇ ਚਾਰਾਂ ਦੇ ਟਿਕਟਾਂ ਦੇ ਗਿਆ ਜੀ, ਅਤੇ ਕਹਿੰਦਾ ਵੀ ਤੁਹਾਨੂੰ ਹੁਣ ਦੁਬਈ ਉਤਰ ਕੇ ਬੰਦਾ ਮਿਲੂਗਾ ਇੱਕ, ਤੁਸੀਂ ਉਹਦੇ ਮੁਤਾਬਕ ਚੱਲਣਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਕਹਿਣ ਮੁਤਾਬਕ ਅਸੀਂ ਪਲੇਨ 'ਤੇ ਬੈਠ ਕੇ ਦੁਬਈ ਪਹੁੰਚ ਗਏ ਜੀ।
ਠੀਕ ਹੈ ਜੀ।
ਜਦੋਂ ਦੁਬਈ ਪਹੁੰਚ ਗਏ ਤਾਂ ਉਹ ਇਹਦੇ ਕਹਿਣ ਮੁਤਾਬਕ ਉਵੇਂ ਹੀ ਬੰਦਾ ਆ ਗਿਆ ਇੱਕ ਡਾਕਟਰ ਨਾਮ ਦਾ, ਇਹ ਡਾਕਟਰ ਹੀ ਕਹਿੰਦਾ ਹਰ ਇੱਕ ਨੂੰ, ਹੁਣ ਉਹਦਾ ਨਾਮ ਨਹੀਂ ਮੈਨੂੰ ਪਤਾ ਕੀ ਆ ਕੀ ਨਹੀਂ।
ਠੀਕ ਹੈ ਜੀ।
ਉਹ ਸਾਨੂੰ ਇੱਕ ਫਲੈਟ 'ਚ ਛੱਡ ਆਇਆ, ਇੱਕ ਕਮਰੇ ਵਾਲੇ 'ਚ।
ਠੀਕ ਹੈ ਜੀ।
ਦੁਬਈ ਪੰਜਵੀਂ ਮੰਜ਼ਿਲ 'ਤੇ ਫਲਾਈਟ ਸੀ, ਫਲੈਟ ਸੀਗਾ ਜੀ ਪੰਜਵੀਂ ਮੰਜ਼ਿਲ 'ਤੇ।
ਠੀਕ ਹੈ ਜੀ।
ਅਤੇ ਅਸੀਂ ਉੱਥੇ ਸਾਨੂੰ ਰੱਖਿਆ, ਰਾਤ ਰਹੇ ਅਸੀਂ, ਅਤੇ ਅਗਲੇ ਦਿਨ ਸਵੇਰੇ ਫੇਰ ਆ ਗਿਆ ਡਾਕਟਰ, ਸਾਡੇ ਪਾਸਪੋਰਟ ਫੜ ਕੇ ਲੈ ਗਿਆ, ਕਹਿੰਦਾ ਵੀਜ਼ਾ ਲਵਾਉਣੇ ਆ ਅਤੇ 2 ਦਿਨ 'ਚ ਹੀ ਆ ਜਾਣਾ ਵੀਜ਼ਾ, ਤਿਆਰੀ ਰੱਖੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੇ ਵੀ ਮੈਨੂੰ ਐਂ ਕਿਹਾ ਸੀ ਵੀ 2 ਦਿਨਾਂ 'ਚ ਅਸੀਂ ਤੁਹਾਨੂੰ ਅਗਾਂਹ ਚੜ੍ਹਾ ਦੇਣਾ।
ਠੀਕ ਹੈ ਜੀ।
ਮੈਂ ਕਿਹਾ ਜੀ ਜਦੋਂ ਇਹਨਾਂ ਦੀ ਸੈਟਿੰਗ ਹੀ ਆ ਫਿਰ ਤਾਂ ਚੜ੍ਹਾਈ ਦੇਣਾ, ਇੰਨੇ ਪੈਸੇ ਦੇਣੇ ਆਪਾਂ, ਅਤੇ ਐਮਬੈਸੀ ਫੀਸ ਤਾਂ ਬਿਲਕੁਲ ਥੋੜ੍ਹੀ ਹੁੰਦੀ, ਹਜ਼ਾਰਾਂ 'ਚ ਹੀ ਹੁੰਦੀ ਹੈ, ਤਾਂ ਇੰਨੇ ਲੱਖਾਂ 'ਚ ਦੇਣੇ ਆ।
ਬਿਲਕੁਲ ਬਾਈ ਜੀ। ਹਾਂਜੀ।
ਅਤੇ ਉਹ 2 ਦਿਨ ਵੀ ਲੰਘੇ, 4 ਦਿਨ ਵੀ ਲੰਘੇ, ਕੁਛ ਨਹੀਂ ਹੋਇਆ ਜੀ। ਐਂ ਕਰਦੇ ਕਰਦੇ ਮੰਨ ਲਓ 30 ਅਗਸਤ ਹੋ ਗਈ।
ਹਾਂਜੀ।
30 ਅਗਸਤ ਨੂੰ ਸਵੇਰ ਸ਼ਾਮ ਨੂੰ ਮੈਨੂੰ ਫੋਨ ਆਉਂਦਾ ਵੀ ਤੇਰੇ ਵੀਜ਼ਿਆਂ ਦਾ ਹੱਲ ਹੋ ਗਿਆ, ਤਿਆਰੀ ਕਰ ਲੈ, 31 ਨੂੰ ਫਲਾਈਟ ਆ ਤੇਰੀ।
ਠੀਕ ਹੈ ਜੀ।
ਮੈਂ ਕਿਹਾ ਜੀ ਕਿੱਥੋਂ ਦੀ? ਕਹਿੰਦਾ ਤੈਨੂੰ ਸਾਰਾ ਕੁਝ ਦੱਸੂ ਮੌਕੇ 'ਤੇ। ਅਤੇ ਮੈਂ ਜਿਵੇਂ ਇਹਨੇ ਦੁਬਈ ਭੇਜਿਆ ਸੀ ਉਸੇ ਤਰੀਕੇ ਅਸੀਂ ਕਿਹਾ ਵੀ ਠੀਕ ਆ, ਓਕੇ ਆ ਕੰਮ ਵੀ ਹੈ ਨਾ, ਅਗਾਂਹ ਵੀ ਆਈ। ਜਦੋਂ ਮੈਂ ਹਜੇ ਏਅਰਪੋਰਟ 'ਚ ਐਂਟਰ ਹੋਣਾ ਸੀ, ਦੇਖ ਲਓ ਮੈਨੂੰ ਬੋਰਡਿੰਗ ਪਾਸਾਂ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਪਾਸਪੋਰਟ ਹੈ ਨਹੀਂ ਸੀ ਮੇਰੇ ਕੋਲ, ਪਰ ਮੈਂ ਜਿਹੜੀ ਫਲਾਈਟ 'ਚ ਬਹਿਣਾ ਸੀ ਉਹਦੇ ਬੋਰਡਿੰਗ ਪਾਸ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਅਤੇ ਜਦੋਂ ਮੈਂ ਫਿਰ ਕਹਿੰਦੇ ਵੀ ਜਾ ਤੂੰ ਜਿੱਥੇ ਫਲਾਈਟ ਦੇ ਹੁੰਦਾ ਕਾਊਂਟਰ ਉੱਥੇ ਜਾ। ਜਦੋਂ ਮੈਂ ਉੱਥੇ ਗਿਆ, ਫਲਾਈਟ ਵਾਲੇ ਬੰਦੇ ਨੇ ਮੈਨੂੰ ਮੇਰੇ ਬੋਰਡਿੰਗ ਪਾਸ ਫੜਾ ਤੇ ਅਤੇ ਉੱਥੇ ਇਹਦਾ ਬੰਦਾ ਆਇਆ ਡਾਕਟਰ ਅਤੇ ਮੈਨੂੰ ਪਾਸਪੋਰਟ ਦੇ ਗਿਆ ਜੀ।
ਹਾਂਜੀ। ਠੀਕ ਹੈ ਜੀ।
ਚਲੋ ਅਸੀਂ ਆਪਦਾ ਚੈੱਕ ਇਨ ਕਰਾਇਆ, ਬੈਗ ਦਿੱਤੇ ਅਤੇ ਫਲਾਈਟ 'ਚ ਬਹਿ ਗਏ।
ਹਾਂਜੀ।
ਉਦੋਂ ਮੈਨੂੰ ਪਤਾ ਲੱਗਿਆ ਵੀ ਸਾਡੀ ਫਲਾਈਟ ਸੈਲਵਾਡੋਰ ਦੀ ਆ।
ਅੱਛਾ ਜੀ।
ਅਤੇ ਮੈਨੂੰ ਇਹ ਵੀ ਪਤਾ ਲੱਗ ਗਿਆ ਵੀ ਸਾਡੇ ਵੀਜ਼ੇ ਹੈ ਨਹੀਂ ਗੇ ਪਾਸਪੋਰਟ 'ਤੇ।
ਅੱਛਾ ਜੀ। ਹਾਂਜੀ।
ਅਤੇ ਫਿਰ ਮੈਂ ਇਹਨੂੰ ਫੋਨ ਵੀ ਕੀਤਾ, ਮੈਂ ਵੀਜ਼ੇ ਹੈ ਨਹੀਂ ਕਿਵੇਂ? ਕਹਿੰਦਾ ਯਾਰ ਇਹ ਔਨ ਅਰਾਈਵਲ ਵੀਜ਼ਾ ਸੈਲਵਾਡੋਰ the India ਨੂੰ, ਅਤੇ ਤੇਰਾ ਉੱਥੋਂ ਵੀਜ਼ਾ ਲੱਗ ਗਿਆ ਨਾ, ਤੈਨੂੰ ਅਮਰੀਕਾ ਜਾਣਾ, ਤੂੰ ਵਰਕ ਵੀਜ਼ੇ 'ਤੇ ਜਾਣਾ, ਜਿਹੜੀ ਤੇਰੇ ਨਾਲ ਗੱਲ ਹੋਈ ਉਹ 'ਤੇ ਨਿਭਾਂਗੇ, ਵੀ ਤੈਨੂੰ ਕਿਹੜਾ ਅਸੀਂ ਤੋਰ ਕੇ ਲੈ ਕੇ ਚੱਲੇ ਹਾਂ, ਫਲਾਈਟ 'ਤੇ ਲੈ ਕੇ ਚੱਲੇ ਹਾਂ।
ਹਾਂਜੀ।
ਮੈਂ ਵੀ ਕਿਹਾ ਵੀ ਠੀਕ ਆ ਯਾਰ, ਗੱਲ ਤਾਂ ਸਹੀ ਆ, ਵੀ ਇਹ ਜਿਹੀ ਤਾਂ ਕੋਈ ਗੱਲਬਾਤ ਹੈ ਨਹੀਂ।
ਬਿਲਕੁਲ ਸਹੀ, ਬਿਲਕੁਲ ਸਹੀ ਗੱਲ, ਹਾਂਜੀ। ਹਾਂਜੀ।
ਚਲੋ ਜੀ ਅਸੀਂ ਵਾਇਆ ਪਹਿਲਾਂ ਇਜ਼ਰਾਈਲ ਸਟੇ ਸੀ ਸਾਡੀ 10-12 ਘੰਟਿਆਂ ਦੀ, ਫਿਰ ਸਪੇਨ ਸਟੇ ਰਹੀ। ਚਲੋ ਕਰਦੇ ਕਰਾਉਂਦੇ 20-25 ਘੰਟਿਆਂ 'ਚ, ਮੰਨ ਲਓ 15 ਘੰਟਿਆਂ ਦੀ ਮਤਲਬ ਫਲਾਈਟ ਹੀ ਸੀ ਐਲ ਸੈਲਵਾਡੋਰ ਦੀ, ਅਤੇ ਪਹੁੰਚ ਗਏ ਸੈਲਵਾਡੋਰ ਜੀ।
ਹਾਂਜੀ। ਅੱਛਾ ਜੀ।
ਜਦੋਂ ਸੈਲਵਾਡੋਰ ਪਹੁੰਚ ਗਏ ਤਾਂ ਇਹਨੇ ਕਿਹਾ ਵੀ ਟੈਕਸੀ ਲਵੋ ਅਤੇ ਹੋਟਲ ਚਲੇ ਜਾਓ, ਉੱਥੋਂ ਬੰਦਾ ਤੁਹਾਡੇ ਤੋਂ ਪਾਸਪੋਰਟ ਕਲੈਕਟ ਕਰੂਗਾ।
ਠੀਕ ਹੈ ਜੀ।
ਮੈਂ ਕਿਹਾ ਠੀਕ ਹੈ ਜੀ।
ਠੀਕ ਹੈ ਜੀ।
ਅਸੀਂ ਜਦੋਂ ਟੈਕਸੀ ਕੀਤੀ, ਹੋਟਲ ਪਹੁੰਚ ਗਏ ਅਤੇ ਕਹਿਣ ਮੁਤਾਬਕ ਜਿਹੜਾ ਹੋਟਲ ਇਹਨੇ ਬੁੱਕ ਕੀਤਾ ਹੋਇਆ ਸੀ ਉਹ ਵੀ ਸਾਨੂੰ ਨਾਲ ਹੀ ਦੇ ਕੇ ਗਿਆ ਸੀ ਰਸੀਦ ਹੋਟਲ ਦੀ।
ਹਾਂਜੀ। ਹਾਂਜੀ।
ਅਤੇ ਉੱਥੇ ਪਹੁੰਚ ਗਏ, ਰਾਤ ਕੱਟੀ ਜੀ। ਉੱਥੋਂ ਦਾ ਖਾਣਾ ਖੂਣਾ ਤਾਂ ਆਪਾਂ ਖਾਂਦੇ ਨਹੀਂ, ਉਵੇਂ ਭੁੱਖੇ ਤੇ ਆਏ ਬੈਠੇ। ਪਹਿਲਾਂ ਰਾਹ 'ਚ ਵੀ ਹੈ ਨਾ 20 ਘੰਟੇ ਖਾਣ ਨੂੰ ਦਿਲ ਵੀ ਨਹੀਂ ਕਰਦਾ, ਬੱਚੇ ਸੀ ਨਾਲ, ਘਬਰਾਈ ਜਿਹੇ ਫਿਰਦੇ ਸੀ।
ਹੂੰ।
ਅਤੇ ਅਗਲੇ ਦਿਨ ਬੰਦਾ ਇਹਦੇ ਕਹਿਣ ਮੁਤਾਬਕ ਉਵੇਂ ਹੀ ਆਇਆ, ਇਹਦੇ ਨਾਲ ਮੇਰੀ ਗੱਲ ਕਰਾਈ ਫੋਨ 'ਤੇ। ਮੇਰੇ ਫੋਨ ਦਾ ਨੈਟਵਰਕ ਚਲੇ ਗਿਆ ਸੀਗਾ ਜੀ ਸੈਲਵਾਡੋਰ ਜਾ ਕੇ। ਆਈਡੀਆ ਸਿੰਮ ਸੀ ਮੇਰੇ ਕੋਲ, ਕੋਈ ਨੈਟਵਰਕ ਨਹੀਂ ਸੀ। ਉਹ ਤੋਂ ਬਾਅਦ ਮੇਰਾ ਫੋਨ ਕੱਟ ਆਫ ਹੋ ਗਿਆ ਜੀ।
ਠੀਕ ਹੈ ਜੀ।
ਜੇ ਮੈਂ ਵਾਈਫਾਈ ਯੂਜ਼ ਕਰਦਾ ਸੀ ਹੋਟਲ 'ਚ, ਉੱਥੇ ਯੂਜ਼ ਹੁੰਦਾ ਸੀ, ਉਹ ਨਹੀਂ ਸੀ ਹੁੰਦਾ।
ਠੀਕ ਹੈ ਜੀ।
ਉੱਥੇ ਜਾ ਕੇ ਜੀ ਇਹਨੇ ਮੇਰੇ ਪਾਸਪੋਰਟ ਫੜ ਲਏ।
ਠੀਕ ਹੈ ਜੀ।
ਪਾਸਪੋਰਟ ਫੜਦੇ ਸਾਰ ਉਸੇ ਦਿਨ ਹੀ ਸ਼ਾਮ ਨੂੰ ਮੈਨੂੰ ਫੇਰ ਫੋਨ ਆਉਂਦਾ, ਕਹਿੰਦਾ ਯਾਰ ਦੇਖ ਇੱਥੋਂ ਤੈਨੂੰ ਜਾਣਾ ਪੈਣਾ ਜਿਵੇਂ ਦੂਜੇ ਜਾਂਦੇ, ਉਹ ਬੰਦੇ ਦਾ ਮਤਲਬ ਉਹ ਹੱਲ ਨਹੀਂ ਹੈਗਾ ਆਪਣੇ ਕੋਲ, ਤੈਨੂੰ ਸਿੱਧੀ ਦੱਸਦਾ, ਜੇ ਤਾਂ ਜਲਦੀ ਜਾਣਾ ਚਾਹੁੰਦਾ, ਜੇ 2 ਮਹੀਨੇ ਬਹਿ ਜਾਏਗਾ ਤਾਂ ਫਿਰ ਤੇਰਾ ਵਰਕ ਵੀਜ਼ਾ ਲਵਾ ਦੂੰ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਹਾਂ। ਹਾਂਜੀ।
ਮੈਂ ਸੋਚਿਆ ਜੀ ਬੇਗਾਨੀ ਕੰਟਰੀ ਆ, 2 ਮਹੀਨੇ ਦਾ ਆਪਾਂ ਤਾਂ ਅਮੈਰੀਕਾ ਹੀ ਪਹੁੰਚਣਾ, ਉੱਥੇ ਵੀਜ਼ਾ ਦਵਾ ਦੂੰਗਾ। ਕਹਿੰਦਾ ਮੈਂ ਵਰਕ ਵੀਜ਼ਾ ਉੱਥੇ ਹੀ ਮਿਲ ਜਾਂਦਾ, ਉੱਥੇ ਦਵਾ ਦੂੰ।
ਹਾਂਜੀ। ਹਾਂਜੀ।
ਮੈਂ ਕਿਹਾ ਠੀਕ ਆ ਬਾਈ, ਫਲਾਈਟ 'ਤੇ ਜਾਣਾ?
ਹਾਂਜੀ।
ਕਹਿੰਦਾ ਹਾਂ। ਮੇਰੇ ਨਾਲ ਵਧੀਆ ਤਰੀਕੇ ਗੱਲ ਕੀਤੀ, ਮੈਂ ਹਾਂ ਕਹਿ ਤੀ ਠੀਕ ਆ। ਉਦੋਂ ਬਾਅਦ ਮੈਨੂੰ ਕਹਿੰਦਾ ਵੀ ਐਂ ਕਰ ਵੀ
ਪੇਮੈਂਟ।
ਪੇਮੈਂਟ ਦੇ ਦੇ।
ਹਾਂਜੀ।
ਅਤੇ ਮੈਂ ਕਿਹਾ ਵੀ ਠੀਕ ਆ, ਸਾਰਾ ਕੁਛ ਸਹੀ ਚੱਲੀ ਜਾਂਦਾ। ਮੈਂ ਘਰੇ ਫੋਨ ਕੀਤਾ, ਆਪਦੇ ਦੋਸਤ ਨੂੰ ਫੋਨ ਕੀਤਾ ਇੱਥੇ ਲੁਧਿਆਣੇ ਵੀ ਪਾਪਾ ਹੁਣੀ ਤੇਰੇ ਕੋਲ ਆਉਣਗੇ ਆ, ਮੇਰਾ ਦੋਸਤ ਸੀਗਾ ਨਾਲ, ਅਤੇ ਅਸੀਂ ਮੇਰੇ ਦੋਸਤ ਦੇ ਘਰੇ ਚਲੇ ਗਏ ਜੀ।
ਹਾਂਜੀ। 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 ਅੱਛਾ ਜੀ।
ਇੱਥੇ ਲੁਧਿਆਣੇ ਪੇਮੈਂਟ ਗਿਣਾਤੀ ਜੀ ਉਹਨੂੰ, 90 ਲੱਖ ਰੁਪਈਆ ਪੂਰਾ ਗਿਣਾਤਾ ਉਹਨੂੰ।
ਅੱਛਾ ਜੀ। ਠੀਕ ਹੈ ਜੀ।
ਇਹਦਾ ਭਰਾ ਲੈਣਾ ਇਹਦੇ ਇੱਕ ਇਹਦਾ ਦੋਸਤ ਆ ਜੈ ਜਗਤ ਜੋਸ਼ੀ, ਉਹ ਵੀ ਮੈਨੂੰ ਪਤਾ ਲੱਗਿਆ ਵੀ ਇਹਨੇ ਬਾਹਰ ਬੂਰ ਭੇਜਤਾ।
ਠੀਕ ਹੈ। ਅੱਛਾ ਜੀ।
ਹਾਂਜੀ, ਅਤੇ ਪੇਮੈਂਟ ਗਿਣਾਤੀ ਆ ਅਤੇ ਇਹਦੀ ਜੀ ਪੇਮੈਂਟ ਲੈਣ ਸਾਰ ਮੇਰੇ ਨਾਲ ਬੋਲਣ ਦੀ ਟੋਨ ਚੇਂਜ ਹੋ ਗਈ ਜੀ, ਵੀ ਫੋਨ ਨਾ ਚੱਕਣਾ।
ਅੱਛਾ ਜੀ।
ਜਿਵੇਂ ਹੁਣ ਰਾਹ 'ਚ ਆ, ਪਹਿਲਾਂ ਕਹਿੰਦਾ ਸੀ ਮੈਨੂੰ ਮਿੰਟ ਮਿੰਟ 'ਤੇ ਤੂੰ ਖਬਰ ਦਿੰਦੀ ਰਹਿਣਾ, ਲੋਕੇਸ਼ਨ ਭੇਜਣੀ, ਇੱਦਾਂ ਭੇਜਣੀ, ਇੱਦਾਂ ਭੇਜਣੀ, ਮੈਨੂੰ ਤੇਰਾ ਬਹੁਤ ਫਿਕਰ ਆ। ਅਤੇ ਉਦੋਂ ਬਾਅਦ ਜੀ ਮੇਰੇ ਨਾਲ ਬੰਦਾ ਟੋਟਲ ਚੇਂਜ ਹੋ ਗਿਆ।
ਅੱਛਾ ਜੀ।
ਤੇ ਉਹ ਸ਼ਾਮ ਨੂੰ ਬੰਦੇ ਆਏ ਜੀ, ਉਹਨਾਂ ਦੇ ਦੋ ਦੋ ਤਿੰਨ ਤਿੰਨ ਪਿਸਟਲ ਪਾਏ ਹੁੰਦੇ, ਕਹਿੰਦਾ ਬੈਠੋ ਗੱਡੀ 'ਚ ਵੀ ਆਪਾਂ ਜਾਣਾ।
ਅੱਛਾ ਜੀ।
ਅਸੀਂ ਚੁੱਪਚਾਪ ਬਹਿ ਗਏ ਤੇ ਨਾਲੇ ਮੈਨੂੰ ਇਹ ਫੋਨ 'ਤੇ ਕਹਿੰਦਾ ਜੀ, ਕਹਿੰਦਾ ਹੁਣ ਨਾ ਜਿਵੇਂ ਕਹਿੰਦਾ ਉਵੇਂ ਕਰੀ ਚੱਲ, ਵੀ ਇੱਥੇ ਗੂਗਲ 'ਤੇ ਪਾ ਕੇ ਵੇਖ ਲੈ ਵੀ ਇਹ ਕੰਟਰੀ ਕਿਵੇਂ ਦੀ ਆ, ਕ੍ਰਾਈਮ ਰਿਕਾਰਡ ਕੀ ਹੈ ਇਹਦਾ, ਕੀ ਕ੍ਰਾਈਮ ਰੇਟ ਆ ਕੰਟਰੀ ਦਾ।
ਹਾਂਜੀ। ਡਰਾ ਵੀ।
ਡਰਾ ਵੀ ਦਿੱਤਾ ਜੀ। ਚਲੋ ਜੀ, ਮੈਂ ਇਹਦੇ ਕਹਿਣ ਤੱਕ ਬਹਿ ਗਿਆ ਗੱਡੀ 'ਚ ਜੀ।
ਠੀਕ ਹੈ।
ਉੱਥੋਂ ਸਾਡਾ ਮਨ 'ਚ ਪਤਾ ਲੱਗ ਗਿਆ ਵੀ ਡੰਕੀ ਰੂਟ ਸ਼ੁਰੂ ਹੋ ਗਿਆ ਸਾਡਾ।
ਅੱਛਾ ਜੀ।
ਨਹੀਂ, ਉੱਥੇ ਨਾਲ ਕੌਣ ਸੀਗਾ ਫਿਰ ਅੱਗੇ?
ਮੇਰੀ ਵਾਈਫ, ਮੇਰੇ ਦੋ ਬੱਚੇ।
ਨਹੀਂ ਨਹੀਂ, ਅੱਗੇ ਉੱਥੇ ਕੋਈ ਦੱਸਣ ਉੱਥੋਂ ਦੇ ਇਹਨਾਂ ਦੇ ਸੰਪਰਕ 'ਚ ਸੀਗੇ?
ਉੱਥੋਂ ਦੇ ਵਸਨੀਕ ਸੀਗੇ ਜੀ। ਹਾਂਜੀ, ਇਹਨਾਂ ਦੇ ਸੰਪਰਕ ਜੀ, ਇਹਦੇ ਨਾਲ ਗੱਲ ਹੀ ਉਹਨਾਂ ਥਰੂ ਹੋ ਰਹੀ ਸੀ ਮੇਰੇ ਨਾਲ, ਮੇਰੇ ਕੋਲ ਤਾਂ ਫੋਨ ਹੀ ਨਹੀਂ ਸੀਗਾ ਜੀ।
ਮਤਲਬ ਉਹਨਾਂ ਨੇ ਭੇਜੀ ਸੀ?
ਉਹਨਾਂ ਥਰੂ ਮੇਰੀ ਗੱਲ ਹੋ ਰਹੀ ਸੀ ਫੋਨ 'ਤੇ ਦਲਜੀਤ ਸਿੰਘ ਨਾਲ।
ਅੱਛਾ, ਵਿੱਚ ਜਦੋਂ ਤੁਹਾਡੀਆਂ ਟਿਕਟਾਂ ਹੁੰਦੀਆਂ ਰਹੀਆਂ ਉਦੋਂ ਕੋਈ ਪੇਮੈਂਟ ਦਿੱਤੀ ਸੀ ਤੁਸੀਂ?
ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਸਿੱਧਾ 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 90 ਲੱਖ ਹੀ ਦਿੱਤਾ ਜੀ ਉਦੋਂ।
ਉਹ ਇਹ ਆਪ ਹੀ ਕਰਾਉਂਦੇ ਰਹੇ?
ਅੱਛਾ, ਫੇਰ ਕੀ ਹੋਇਆ ਬਾਈ ਜੀ?
ਫੇਰ ਜੀ ਕਰਦੇ ਕਰਾਉਂਦੇ ਸਾਨੂੰ ਜਿਵੇਂ ਕਿਤੇ ਬੱਸ 'ਚ ਬਹਾ ਲੈਣਾ, ਕਿਤੇ ਕਾਰ 'ਚ ਬਹਾ ਲੈਣਾ, ਕਰਦੇ ਕਰਾਉਂਦੇ ਅਸੀਂ ਤਿੰਨਾਂ ਚਾਰਾਂ ਦਿਨਾਂ 'ਚ ਮੈਕਸੀਕੋ ਪਹੁੰਚ ਗਏ।
ਅੱਛਾ ਜੀ।
ਜਦੋਂ ਮੈਕਸੀਕੋ ਪਹੁੰਚ ਗਏ, ਇੱਕ ਦਿਨ ਦੋ ਦਿਨ ਕੇ ਇੱਕ ਦਿਨ ਕੈਨਕੁਨ ਸ਼ਹਿਰ ਰਹੇ ਹਾਂ।
ਅੱਛਾ ਜੀ।
ਇਹ ਸਾਰਾ ਕੁਛ ਸਤੰਬਰ ਦੇ ਸ਼ੁਰੂ ਦਾ 2023 ਦੇ।
ਅੱਛਾ ਜੀ।
ਉੱਥੋਂ ਫੇਰ ਸਾਡੀ ਫਲਾਈਟ ਕਰਾਈ ਅਤੇ ਜਦੋਂ ਫਲਾਈਟ ਕਰਾਈ ਮੈਕਸੀਕੋ ਵੀ, ਜਦੋਂ ਅਸੀਂ ਫਲਾਈਟ ਕਰਾਈ ਉਦੋਂ ਅਗਾਂਹ ਬਾਰਡਰ 'ਤੇ ਜਾਣ ਨੂੰ ਨਾ ਬੱਸ 'ਤੇ ਜਾਣਾ ਪੈਂਦਾ ਜੀ, ਮੰਨ ਲਓ 5-6 ਘੰਟੇ ਦੀ ਫਲਾਈਟ ਆ, ਬੱਸ ਦੀ ਡਰਾਈਵ ਆ।
ਹਾਂਜੀ। ਅੱਛਾ ਜੀ।
ਅਤੇ ਉੱਥੇ ਸਾਡੀ ਬੱਸ ਇਮੀਗ੍ਰੇਸ਼ਨ ਵਾਲਿਆਂ ਨੇ ਰੋਕ ਲਈ,
ਅੱਛਾ ਜੀ।
ਸਾਨੂੰ ਫੜ ਲਿਆ ਜੀ, ਤੁਸੀਂ ਤਾਂ ਇਲੀਗਲ ਹੋ।
ਅੱਛਾ ਜੀ।
ਚਲੋ ਜੀ, ਤੁਸੀਂ ਮੰਨ ਲਓ ਕਿਸਮਤ ਲਾ ਲਓ ਜਾਂ ਕੁਛ ਲਾ ਲਓ, ਮੈਨੂੰ ਲੈ ਗਏ ਇਮੀਗ੍ਰੇਸ਼ਨ ਵਾਲੇ ਫੜ ਕੇ ਅਤੇ ਉਹ ਕਹਿੰਦੇ ਬੱਚੇ ਆ ਤੇਰੇ ਨਾਲ, ਮੈਨੂੰ ਵੀਜ਼ਾ ਦੇ ਦਿੱਤਾ ਉਹਨਾਂ ਨੇ, ਸਟੇਅ ਦੇਤੀ 30 ਦਿਨ ਦੀ, ਵੀ 30 ਦਿਨਾਂ 'ਚ ਕੰਟਰੀ ਛੱਡਣੀ ਆ ਤੂੰ ਮੈਕਸੀਕੋ, 30 ਦਿਨ ਤੂੰ ਰਹਿ ਸਕਦਾ।
ਅੱਛਾ ਜੀ। ਠੀਕ ਹੈ ਜੀ।
ਚਲੋ ਬਹੁਤ ਵਧੀਆ ਡੀਲ ਕੀਤਾ ਜੀ ਉਹਨਾਂ ਨੇ। ਮੈਂ ਫਿਰ ਬਾਹਰ ਨਿਕਲਿਆ ਅਤੇ ਇਹਦਾ ਬੰਦਾ ਫੇਰ ਖੜ੍ਹਿਆ ਬਾਹਰ ਹੀ, ਅੰਦਰ ਮੇਰਾ ਕੋਈ ਹਾਲ ਚਾਲ ਨਹੀਂ ਪੁੱਛਿਆ।
ਅੱਛਾ ਜੀ।
ਇਮੀਗ੍ਰੇਸ਼ਨ ਆਫਿਸ ਦੇ ਬਾਹਰ ਇਹਦਾ ਬੰਦਾ ਖੜ੍ਹਿਆ, ਮੈਨੂੰ ਬਿਠਾ ਕੇ ਲੈ ਗਿਆ।
ਅੱਛਾ ਜੀ।
ਕਹਿੰਦਾ ਹੁਣ ਤਾਂ ਗੱਲ ਹੋ ਗਿਆ, ਤੈਨੂੰ ਸਟੇਅ ਮਿਲ ਗਈ, ਹੁਣ ਤਾਂ ਤੇਰਾ ਬਾਰਡਰ ਪਾਰ ਹੋ ਗਿਆ, ਬਸ ਤੂੰ ਪਹੁੰਚ ਗਿਆ। ਲੈ ਮੈਂ ਕਿਹਾ ਚਲੋ ਠੀਕ ਆ, ਧੰਨਵਾਦ ਜੀ, ਅਸੀਂ ਪਹੁੰਚ ਜਾਈਏ ਤਾਂ।
ਹਾਂਜੀ।
ਬਾਈ ਜੀ ਪਹੁੰਚਣਾ ਕਾਹਦਾ ਸੀ, ਜਿੱਥੇ ਪਹੁੰਚਣਾ ਸੀ ਬਾਰਡਰ ਤੋਂ ਥੋੜ੍ਹੇ ਜਿਹੇ ਦੂਰ, ਮਤਲਬ 50-100 ਕਿਲੋਮੀਟਰ ਦੂਰ ਹੋਵਾਂਗੇ ਅਸੀਂ। ਘੰਟੇ ਕੁ ਦੀ ਬੱਸ ਦੀ ਮੰਨ ਲਓ ਕਾਰ ਦੀ ਡਰਾਈਵ ਸੀ ਜਿੱਥੇ।
ਹਾਂਜੀ।
ਮੈਨੂੰ ਘਰੇ ਲੈ ਗਿਆ ਇੱਕ।
ਹਾਂਜੀ।
ਮੈਂ ਕਿਹਾ ਚੱਲ ਯਾਰ ਪਰਿਵਾਰ ਜਿਹੇ 'ਚ ਆ ਗਏ ਆ ਵੀ ਥੋੜ੍ਹਾ ਜਿਹਾ ਬੇਫਿਕਰ ਹੋਇਆ।
ਹਾਂਜੀ।
ਉਹ 2 ਕੁ ਮਿੰਟ ਹੀ ਖੜ੍ਹੇ ਜੀ ਉਸ ਘਰੇ, ਉਹ ਕਹਿੰਦੇ ਚੱਕੋ ਬੈਗ ਇੱਧਰ ਆਓ।
ਹਾਂਜੀ।
ਉਹਨਾਂ ਨੇ ਮਗਰਲੇ ਪਾਸੇ ਇੱਕ ਕਮਰਾ ਜੀ, ਉਹ 'ਚ ਤਾੜਤਾ ਸਾਨੂੰ, ਬੰਦ ਕਰਤਾ ਜੀ।
ਅੱਛਾ, ਬੰਦ ਕਰ ਦਿਓ।
ਮੰਨ ਲਓ ਕਿਸੇ ਪਾਸੋਂ ਹਵਾ ਨਹੀਂ ਸੀ ਆਉਂਦੀ, ਕੁਛ ਨਹੀਂ ਸੀ ਆਉਂਦਾ।
ਹਾਂਜੀ।
ਅਸੀਂ ਸਾਰਾ ਪਰਿਵਾਰ ਬੈਠ ਰਹੇ ਅਤੇ ਵਾਈਫ ਵੀ ਕਹੀ ਜਾਵੇ ਵੀ ਦੇਖੀ ਚੱਲੋ, ਹੁਣ ਘਬਰਾਇਓ ਨਾ, ਵੀ ਜੋ ਹੋਣਾ ਹੁਣ ਹੋਣਾ ਹੀ ਆ, ਦੇਖੀ ਚੱਲੋ, ਤੂੰ ਆਪਾਂ ਪੰਗਾ ਲੈ ਲਿਆ। ਮੈਂ ਗੱਲ ਤਾਂ ਸਹੀ, ਚੱਲ ਜਵਾਕਾਂ ਦਾ ਫਿਕਰ ਜਿਹਾ ਹੁੰਦਾ, ਹੋਰ ਤਾਂ ਠੀਕ ਆ। ਚੱਲ ਐਂ ਕਰਦੇ ਕਰਾਉਂਦੇ 2 ਘੰਟੇ ਲੰਘੇ, 3 ਘੰਟੇ, ਅਤੇ ਫਿਰ ਜੀ ਉਹ ਬੰਦੇ ਜਿਨ੍ਹਾਂ ਦੇ ਜਿਹੜੇ ਸਾਨੂੰ ਲੈ ਕੇ ਆਏ ਸੀ, ਉਹ ਆਇਆ, ਮੇਰੇ ਨਾਲ ਗੱਲ ਕਰਾਈ, ਆਹ ਗੱਲ ਕਰ। ਉਹ ਮੈਨੂੰ ਏਜੰਟ ਨਾਲ ਦਲਜੀਤ ਨਾਲ ਮੇਰੀ ਗੱਲ ਕਰਾਈ, ਕਹਿੰਦਾ ਯਾਰ ਗੱਲ ਐਂ ਆ ਵੀ ਖਰਚਾ ਗਿਆ ਵੱਧ, ਵੀ ਜੇ ਤਾਂ ਵੀਜ਼ਾ ਲੱਗਦਾ ਤਾਂ ਹੋਰ ਗੱਲ ਆ, ਉਦੋਂ ਖਰਚੇ ਘੱਟ ਆ।
ਹਾਂਜੀ।
ਆਹ ਜਿਹੜਾ 2 ਨੰਬਰ ਵਾਲਾ ਕੰਮ ਆ ਅਤੇ ਪੈਸੇ ਵੱਧ ਲੱਗਣੇ।
ਪੈਸੇ ਦੇਣ। ਮੈਂ ਕਿਹਾ ਯਾਰ ਬਾਈ ਤੈਨੂੰ ਆਪ ਨੂੰ ਪਤਾ, ਬੰਦੇ ਕੋਲ ਜਿੰਨੇ ਕੁ ਹੁੰਦੇ ਜੋੜ ਕੇ ਬੰਦਾ ਵੱਧ ਤੋਂ ਵੱਧ ਲਾਉਣ ਦੀ ਕੋਸ਼ਿਸ਼ ਕਰਦਾ। ਪੰਜਾਬੀਆਂ ਨੂੰ ਤਾਂ ਵੈਸੇ ਹੀ ਆਦਤ ਅੱਡੀਆਂ ਚੱਕ ਕੇ ਫਾਲ ਲੈਣ ਦੀ, ਵੀ ਅਸੀਂ ਤਾਂ ਜਿੰਨੇ ਸੀਗੇ ਸਾਰੇ ਤੈਨੂੰ ਭਰ ਚੁੱਕੇ ਹਾਂ, ਹੋਰ ਦੱਸ ਮੈਂ ਕਿੱਥੋਂ ਲਿਆਉਂਗਾ ਯਾਰ। ਕਹਿੰਦਾ ਗੱਲ ਆਇਆ ਯਾਰ, ਜੇ ਤਾਂ ਜਾਣਾ ਚਾਹੁੰਦਾ ਜਿਉਂਦਾ ਤੂੰ ਤੇ ਪੈਸੇ ਕਰ ਲਾ, ਐਵੇਂ ਮੇਰਾ ਟਾਈਮ ਨਾ ਬਰਬਾਦ ਕਰਨਾ, ਆਪਦਾ ਕਰ, ਵੀ ਇਹਨਾਂ ਨੇ ਨਹੀਂ ਛੱਡਣਾ ਤੈਨੂੰ, ਇਹ ਤੇਰੀ ਮਰਜ਼ੀ ਆ ਜੋ ਕਰਨਾ ਕਰ ਲਾ।
ਹੂੰ ਹੂੰ
ਮੈਂ ਕਿਹਾ ਯਾਰ ਤੂੰ ਐਂ ਕਰ, ਮੈਨੂੰ ਟਾਈਮ ਦੇ ਤੇ ਮੈਨੂੰ ਨਾ ਇਹਨੂੰ ਕਹਿ ਮੇਰੇ ਡੈਡੀ ਨੂੰ ਮੈਂ ਫੋਨ ਲਾਉਣਾ ਤੇ ਮੈਨੂੰ ਫੋਨ ਲਾਉਣ ਦੇ। ਚਲੋ ਮੈਂ ਆਪਦੇ ਡੈਡੀ ਨੂੰ ਫੋਨ ਲਾਇਆ, ਗੱਲਬਾਤ ਦੱਸੀ, ਉਹ ਕਹਿੰਦੇ ਮੈਂ ਕਰਕੇ ਦੇਖਦਾ ਇਹਦੇ ਨਾਲ। ਆਪਾਂ ਉਹਨਾਂ ਨੇ ਵੀ ਗੱਲ ਕੀਤੀ, ਸੰਪਰਕ ਕੀਤਾ। ਇਹਨੇ ਗੱਲ ਹੀ ਆਪਦੇ ਤੋਂ ਸਿੱਟਤੀ ਜੀ, ਨਹੀਂ ਜੀ ਉਹ ਤਾਂ ਡਾਕਟਰ ਹੋਣੀ ਆ ਜੀ, ਮੇਰੇ ਵੱਸ ਨਹੀਂ ਨਾ, ਜੇ ਇੱਥੇ ਹੁੰਦਾ ਤਾਂ ਹੋਰ ਗੱਲ ਸੀ, ਹੁਣ ਤੀਜੇ ਥਾਂ ਜਾ ਵੜਿਆ, ਉੱਥੇ ਮੈਂ ਕੀ ਕਰੂੰਗਾ ਜੀ। ਤੁਸੀਂ ਅੰਕਲ ਜੀ ਕਿਵੇਂ ਜਾ ਵੜੋਗੇ ਉੱਥੇ? ਆਪਾਂ ਨੂੰ ਤਾਂ ਕੋਈ ਵਾਲੀ ਵਾਰਸ ਨਹੀਂ, ਇਹਦਾ ਕੋਈ ਪਤਾ ਨਹੀਂ, ਕੋਈ ਰਿਕਾਰਡ ਨਹੀਂ ਕਿੱਥੇ ਆ ਕਿੱਥੇ ਨਹੀਂ, ਕੋਈ ਕਾਗਜ਼ਾਂ 'ਚ ਨਹੀਂ, ਉੱਥੇ ਤਾਂ ਡੈੱਡ ਬੋਡੀਆਂ ਨਹੀਂ ਲੱਭਦੀਆਂ, ਕੀ ਕਰੋਗੇ ਦੱਸੋ। ਅਤੇ ਘਰ ਦੇ ਡਰ ਗਏ ਜੀ, ਦਿਲ ਪਤਲੇ ਹੁੰਦੇ ਆ, ਅਤੇ ਘਰ ਦੇ ਘਬਰਾ ਗਏ। ਚਲ ਘਰਦਿਆਂ ਨੇ ਫੇਰ ਮੈਨੂੰ ਬੈਕ ਕਾਲ ਕੀਤੀ ਉਸੇ ਫੋਨ 'ਤੇ ਜਿਹਦੇ 'ਤੇ ਮੈਂ ਕੀਤੀ ਸੀ ਉਹਨਾਂ ਨੂੰ ਫੋਨ। ਕਹਿੰਦੇ ਕੋਈ ਨਾ ਤੂੰ ਟੈਨਸ਼ਨ ਲੈ, ਆਪਾਂ ਪੈਸੇ ਕਰਦੇ ਹਾਂ।
ਪੈਸੇ ਕਿੰਨੇ ਮੰਗੇ ਸੀ ਉਹ?
50 ਲੱਖ ਜੀ, 50 ਲੱਖ,
ਅੱਛਾ, 50 ਲੱਖ ਤੋਂ।
90 ਪਹਿਲਾਂ, 50 ਬਾਅਦ 'ਚ।
50 ਬਾਅਦ 'ਚ।
ਅੱਛਾ ਜੀ।
ਚਲੋ ਜੀ ਅਸੀਂ ਕਰਦੇ ਕਰਾਉਂਦੇ ਉਹ 50 ਲੱਖ ਰੁਪਈਆ 2 ਦਿਨਾਂ 'ਚ ਕਰ ਲਿਆ ਰਿਸ਼ਤੇਦਾਰਾਂ ਤੋਂ, ਸੋਨਾ ਸੋਨਾ ਵੇਚਿਆ, ਸਾਰੇ ਰਿਸ਼ਤੇਦਾਰਾਂ ਨੇ ਬਹੁਤ ਸਾਥ ਦਿੱਤਾ, ਸਾਰਿਆਂ ਨੇ ਜਿਵੇਂ ਵੀ ਹੋਇਆ ਵੀ 50 ਲੱਖ ਰੁਪਈਆ ਅਸੀਂ ਹੋਰ ਕਰ ਲਿਆ। 50 ਲੱਖ ਰੁਪਈਆ ਇਕੱਠਾ ਕਰਕੇ ਫਿਰ ਇਹਨੂੰ ਫੋਨ ਕੀਤਾ ਮੇਰੇ ਡੈਡੀ ਨੇ ਵੀ ਦੱਸੋ ਵੀ ਪੈਸੇ ਇਕੱਠੇ ਹੋ ਗਿਆ, ਵੀ ਸਾਡਾ ਮੁੰਡਾ ਬਾਰਡਰ ਕ੍ਰਾਸ ਕਰਾ ਫੇਰ ਦੇਵਾਂਗੇ ਪੈਸੇ, ਅਸੀਂ ਤੇਰੇ ਕੋਲ ਆ ਕੇ ਬਹਿ।
ਹਾਂ, ਵੀ ਕਿਵੇਂ ਕਰਨਾ?
ਇਹ ਕਹਿੰਦਾ ਨਹੀਂ ਜੀ, ਇਹ ਜੀ ਕੋਈ ਸ਼ਰਤ ਨਹੀਂ, ਕਹਿੰਦਾ ਪੈਸੇ ਦੇ ਜਾਓ, ਬਾਰਡਰ ਕ੍ਰਾਸ ਹੋ ਜਾਊ। ਮੇਰੇ ਡੈਡੀ ਨੇ ਇਹਨੂੰ ਇਹ ਵੀ ਕਿਹਾ ਵੀ ਯਾਰ ਤੂੰ ਜਵਾਨ 'ਤੇ ਖੜਦਾ ਨਹੀਂ ਪਿਆ, ਵੀ ਮੇਰਾ ਇੱਕ ਇੱਕ ਮੁੰਡਾ ਗਾ, ਇਕੱਲਾ ਇਕੱਲਾ ਉਹਦਾ ਜਵਾਕ ਆ, ਵੀ ਜੇ ਕੋਈ ਗੱਲਬਾਤ ਹੋ ਗਈ ਕੀ ਕਰਾਂਗੇ। ਚੱਲ ਇਹ ਨਾ ਮੰਨਿਆ ਜੀ, ਫਿਰ ਅਸੀਂ ਤਾਂ ਮੰਨਣਾ ਹੀ ਸੀ।
ਹੂੰ
ਹੁਣ ਜਦੋਂ ਇਹਦੀ ਜਾਹ ਡੇਟ ਆਏ ਸੀ ਅਤੇ ਅਸੀਂ ਤਾਂ ਮੰਨਣਾ ਹੀ ਸੀ। ਅਸੀਂ ਇਹ ਪੈਸੇ ਦੇਣ ਜਾ ਵੜਿਆ, ਮੇਰਾ ਦੋਸਤ ਸੀਗਾ ਨਾਲ, ਮੇਰੇ ਡੈਡੀ ਸੀ, ਇੱਕ ਹੋਰ ਦੋਸਤ ਸੀ, ਅਤੇ ਇਹਦੇ ਘਰੇ ਇਹਦਾ ਫਾਰਮ ਹਾਊਸ ਬਣਾਇਆ ਵਾ ਨਡਾਲੇ ਪਿੰਡ, ਉੱਥੇ ਗਏ ਅਤੇ ਉੱਥੇ ਇਹਨੂੰ ਪੈਸੇ ਗਿਣਾਤੇ। ਪੈਸੇ ਗਿਣਾਤੇ ਅਤੇ ਮੈਨੂੰ ਲੱਗਦਾ 48 49 ਕੁ ਲੱਖ ਰੁਪਈਆ ਹੋਇਆ ਸੀ ਸਾਡੇ ਕੋਲ। 49 ਲੱਖ ਦੇ ਦਿੱਤਾ ਵੀ ਚੱਲ ਇੱਕ ਮਨ 'ਚ ਇਹ ਵੀ ਸੀਗਾ ਸ਼ਾਇਦ ਘੱਟ ਜੇ ਜਾਂ ਕੁਛ, ਅਤੇ ਵੈਸੇ ਹੁੰਦਾ ਇਹਦਾ ਉੱਕਾ ਪੁੱਕਾ ਨਾ ਪੈ ਜਾਂਦਾ, ਅਤੇ ਮੇਰਾ ਪੈਸੇ ਵੀ ਲੱਗੇ ਸੀ ਅਤੇ ਅਸੀਂ ਇਹਨੂੰ ਕਿਹਾ ਵੀ ਸਾਡਾ ਤਾਂ ਉਹ ਵੀ ਖਰਚਾ ਹੋ ਗਿਆ, ਵੀ ਅਸੀਂ ਕੀ ਕਰਾਂਗੇ ਦੱਸ।
ਹਾਂ ਹਾਂ।
ਉਹ 49 ਲੱਖ ਇਹਨੇ ਫੜ ਕੇ ਰੱਖ ਲਿਆ ਜੀ।
ਅੱਛਾ
ਕਹਿੰਦਾ ਜੀ ਜਾਓ 2 ਘੰਟੇ ਤੁਹਾਡੇ ਮੇਰੇ ਪਿੰਡ ਤੋਂ ਤੁਹਾਡੇ ਪਿੰਡ ਪਹੁੰਚਦੇ ਤੱਕ ਉਹਦਾ ਬਾਰਡਰ ਕ੍ਰਾਸ ਹੋ ਜੂ।
ਅੱਛਾ।
ਉਹ ਘਰ ਦੇ ਕਹਿੰਦੇ ਠੀਕ ਆ, ਚੱਲ ਇੱਕ ਵਾਰੀ ਮੁੰਡਾ ਆਵੇ ਸਾਡੇ ਨਾਲ ਸੰਪਰਕ 'ਚ ਆਵੇ, ਕੋਈ ਨਾ ਸਾਰਾ ਕੁਛ ਹੋ ਜਾਂਦਾ, ਵੀ ਘਾਟੇ ਵਾਧੇ ਤਾਂ ਦੁਨੀਆ 'ਚ ਚੱਲਦੇ ਹੀ ਰਹਿੰਦੇ ਆ, ਪੂਰੇ ਹੋ ਜਾਣਗੇ। ਅਤੇ ਇਹਨੇ ਕਾਹਦਾ ਬਾਰਡਰ ਕ੍ਰਾਸ ਕਰਾਉਣਾ ਸੀਗਾ ਜੀ, ਇਹਨੇ ਫੋਨ ਨਾ ਚੱਕਿਆ ਉਹਨਾਂ ਦਾ। ਮੈਂ ਆਪਦੇ ਘਰਦਿਆਂ ਨੂੰ ਫੋਨ ਲਾਵਾਂਗੇ, ਉਹਨੂੰ ਕਹੋ ਮੇਰਾ ਤਾਂ ਸਾਹ ਘੁੱਟੀ ਦਾ, ਇੱਥੇ ਕਰਾਂ ਤੇ ਕਰਾਂ ਕੀ। ਉਹ ਮਸਾਂ ਆਉਂਦਾ ਸੀਗਾ ਜੀ 2 ਘੰਟਿਆਂ 'ਚ ਇੱਕ ਵਾਰੀ।
ਹੂੰ ਬੰਦੇ ਉੱਥੇ।
ਹਾਂਜੀ, ਪਾਣੀ ਦੀਆਂ 2 ਬੋਤਲਾਂ ਦੇ ਜਾਂਦੇ, ਉਹ ਤੋਂ ਬਾਅਦ ਸਾਰਾ ਦਿਨ ਪਾਣੀ ਭਾਵੇਂ ਇੱਕ ਵਾਰੀ 'ਚ ਪੀ ਲਓ, ਭਾਵੇਂ 2 ਘੰਟੇ 'ਚ ਪੀ ਲਓ, ਭਾਵੇਂ ਸਾਰੀ ਦਿਹਾੜੀ 'ਚ ਪੀ ਲਓ, ਕੋਈ ਖਾਣ ਨੂੰ ਨਹੀਂ, ਕੋਈ ਪੀਣ ਨੂੰ ਨਹੀਂ।
ਅੱਛਾ ਅੱਛਾ।
ਠੀਕ ਹੈ ਜੀ, ਕਿਉਂ ਜੇ ਆਪਾਂ ਖਾਵਾਂ ਪੀਵਾਂਗੇ ਫਿਰ ਸਾਰਾ ਕੁਛ ਵਰਤੋਂ 'ਚ ਲਿਆਉਣਾ ਪੈਂਦਾ, ਬਾਥਰੂਮ ਹੀ ਸਾਰਾ ਕੁਛ, ਕੁਛ ਨਹੀਂ ਦਿੰਦੇ, ਕਹਿੰਦੇ ਬੈਠੇ ਰਹੋ, ਕੁਛ ਨਹੀਂ, ਤੁਸੀਂ ਮਰਨ ਨਹੀਂ ਲੱਗੇ। ਅਤੇ ਫਿਰ ਇਹਨੂੰ ਮੈਂ ਫੋਨ ਕੀਤਾ ਆਪ ਉਹਨਾਂ ਦੇ ਫੋਨ 'ਤੇ, ਮੈਂ ਕਿਹਾ ਮੈਨੂੰ ਉਹਦੇ ਨਾਲ I want to talk to Daljit. ਚਲੋ ਸਮਝ ਗਿਆ, ਉਹਨੇ ਫੋਨ ਲਾਇਆ, ਮੇਰੇ ਗੱਲ ਕਰਾਈ। ਅਤੇ ਮੈਂ ਕਿਹਾ ਯਾਰ ਭਾ ਵੀ ਤੈਨੂੰ ਸਾਰਾ ਕੁਝ ਕਰਤਾ, ਹੁਣ ਦੱਸ ਵੀ ਕੀ ਲਾਉਣਾ ਬਾਕੀ ਰਹਿ ਗਿਆ, ਵੀ ਸਾਰਾ ਕੁਝ ਤਾਂ ਲੈ ਗਿਆ, ਜੋ ਸੰਦ ਬੈੜਾ ਸੀ ਸਾਰਾ ਕੁਝ ਵੇਚ ਵੱਟ ਕੇ ਤੈਨੂੰ ਦੇ ਤਾ।
ਕਹਿੰਦਾ ਲੱਖ ਰੁਪਈਆ ਘੱਟ ਆ। ਮੈਂ ਕਿਹਾ ਯਾਰ ਗੁਰੂਆ, ਇੰਨੇ ਪੈਸੇ ਲੈ ਕੇ ਹਲੇ ਵੀ ਲੱਖ ਦੇ ਵੀ ਕੀ ਰਹਿ ਗਿਆ ਮਗਰ ਯਾਰ, ਤੂੰ ਆਪ ਸੋਚ ਵੀ ਕੋਈ ਛੱਡਿਆ ਤਾਂ ਹੈ ਨਹੀਂ ਮਗਰ।
ਅੱਛਾ। ਹੂੰ
ਕਹਿੰਦਾ ਨਹੀਂ, ਕਹਿੰਦਾ ਜੋ ਗੱਲ ਹੋ ਗਈ ਹੋ ਗਈ, ਉਹ ਗੱਲ 'ਤੇ ਪੂਰਾ ਉਤਰਨਾ ਪੈਂਦਾ, ਮੇਰੇ ਇਕੱਲੇ 'ਤੇ ਥੋੜ੍ਹੀ ਆ, ਕਹਿੰਦਾ ਸਾਡੇ ਦੋਵਾਂ ਤਿੰਨਾਂ ਜਣਿਆਂ ਦੇ ਆ।
ਹੂੰ
ਮੈਂ ਕੀ ਕਰੂੰ, ਤੈਨੂੰ ਕਿੰਨੀਆਂ ਕੰਟਰੀਆਂ ਘੁਮਾਤੀਆਂ, ਕਿੰਨੀਆਂ ਟਿਕਟਾਂ ਲੱਗ ਗਈਆਂ, ਐਂ ਲੱਗ ਗਿਆ, ਉਹ ਲੱਗ ਗਿਆ, 20 ਲੱਖ ਦਾ ਖਰਚਾ ਹੀ ਹੋ ਗਿਆ ਸਾਡਾ
ਅੱਛਾ।
ਅਤੇ ਬਾਕੀ ਤਿੰਨ ਜਣੇ ਆ। ਕੋਈ ਵੀ ਮੰਨ ਲਓ ਬੋਲੀ ਬਹੁਤ ਮਾੜੀ ਸੀਗੀ ਜੀ, ਵੀ ਜਿਵੇਂ ਹੁੰਦੀ ਆ ਹੁਣ ਚਲੋ ਬੰਦੇ ਏਜੰਟਾਂ ਦੀ ਤੁਹਾਨੂੰ ਤੁਹਾਡਾ ਨਿੱਤ ਦਾ ਵਾ, ਤੁਹਾਨੂੰ ਪਤਾ ਹੀ ਆ ਵੀ ਕਿਵੇਂ ਬੋਲਦੇ। ਮੁੜ ਕੇ ਪਹਿਲਾਂ ਜਦੋਂ ਕੰਮ ਕਰਾਉਣਾ ਹੁੰਦਾ ਉਦੋਂ ਹੋਰ ਕੰਮ ਹੁੰਦਾ ਅਤੇ ਜਦੋਂ ਅਸੀਂ ਉਹਨਾਂ ਦੇ ਡਿੱਕੇ ਚੜ੍ਹ ਜਾਂਦੇ ਫਿਰ ਹੋਰ ਬੋਲੀ ਹੋ ਜਾਂਦੀ।
ਹੂੰ।
ਅਤੇ ਫਿਰ ਇਹਨੂੰ ਲੱਖ ਰੁਪਈਆ ਜੀ ਮੈਂ ਆਪਦੇ ਦੋਸਤ ਨੂੰ ਫੋਨ ਕੀਤਾ ਰਾਤ ਨੂੰ, ਫੋਨ ਕਰਕੇ ਉਠਾਇਆ, ਇੱਧਰ ਇੰਡੀਆ ਦੀ ਰਾਤ ਸੀ, ਉੱਧਰ ਦਿਨ ਸੀ।
ਅੱਛਾ ਜੀ।
ਇਹਨੇ ਉਹਦੇ ਖਾਤੇ ਪਾਇਆ।
ਠੀਕ ਹੈ ਜੀ।
ਫਿਰ ਇਹਨੂੰ ਦਲਜੀਤ ਨੂੰ ਇਹਨੇ ਸਕਰੀਨਸ਼ਾਟ ਭੇਜਿਆ। ਫਿਰ ਮੈਂ ਇੱਧਰੋਂ ਨਾਲ ਫੋਨ 'ਤੇ ਸੀ ਦਲਜੀਤ ਨਾਲ, ਮੈਂ ਕਿਹਾ ਆ ਗਏ? ਕਹਿੰਦਾ ਆ ਗਏ ਜੀ। ਫਿਰ ਮੈਨੂੰ ਅੱਧੇ ਘੰਟੇ ਬਾਅਦ ਬਾਰਡਰ ਕ੍ਰੋਸ ਕਰਾਤਾ ਇਹਨਾਂ ਨੇ।
ਅੱਛਾ ਬਾਈ ਜੀ, ਉਹ ਤੋਂ ਬਾਅਦ 'ਚ ਇੱਕ ਵੀਡੀਓ ਜਿਹੜੀ ਆ ਰਹੀ ਹੈ ਸਾਹਮਣੇ, ਜਿਹਦੇ 'ਚ ਬੰਦਾ ਪੈਸੇ ਗਿਣ ਰਿਹਾ ਵਾ।
ਹਾਂਜੀ ਹਾਂਜੀ, ਇਹ ਵੀਡੀਓ ਜੀ ਜਿੱਦਣ ਅਸੀਂ 90 ਲੱਖ ਰੁਪਈਆ ਦਿੱਤਾ ਇੱਥੇ ਮੇਰੇ ਦੋਸਤ ਦੇ ਘਰੇ, ਉੱਦਣ ਦੀ ਵੀਡੀਓ ਆ ਜੀ।
ਅੱਛਾ ਜੀ, ਤੇ ਹੁਣ ਮਾਮਲਾ ਦਰਜ ਹੋ ਗਿਆ ਪੁਲਿਸ ਨੇ?
ਮਾਮਲਾ ਦਰਜ ਹੋ ਗਿਆ ਜੀ, ਪੁਲਿਸ ਨੇ ਬਹੁਤ ਸਹਿਯੋਗ ਦਿੱਤਾ ਜੀ ਸਾਨੂੰ, ਮੇਰੀ ਬਹੁਤ ਬਰੀਕੀ ਨਾਲ ਮੇਰੀ ਗੱਲ ਸੁਣੀ ਅਤੇ
ਅੱਛਾ। ਹਾਂਜੀ।
ਅੱਛਾ ਸਰ ਇੱਕ
ਉਹਨਾਂ ਨੂੰ ਸੱਚਾਈ ਲੱਗੀ ਮੇਰੀ ਗੱਲਾਂ 'ਚ ਅਤੇ ਤਾਂ ਹੀ ਮਾਮਲਾ ਦਰਜ ਕੀਤਾ ਜੀ ਸਾਰਾ ਕੁਛ।
ਅੱਛਾ ਸਰ, ਇੱਕ ਤੁਸੀਂ ਬਾਰਡਰ ਕਹਿੰਦੇ ਪਾਰ ਕਰ ਗਏ, ਉਸ ਤੋਂ ਬਾਅਦ ਵਰਕ ਵੀਜ਼ਾ ਮਿਲ ਗਿਆ ਸੀ ਉਹਨਾਂ ਨੂੰ?
ਨਹੀਂ ਜੀ, ਮੈਨੂੰ ਵਰਕ ਵੀਜ਼ਾ ਨਹੀਂ ਮਿਲਿਆ। ਮੇਰਾ ਨਾ ਇੱਕ ਏ ਨੰਬਰ ਕਰਕੇ ਹੁੰਦਾ
ਹੂੰ
ਜੀ
ਕੇਸ ਔਨਲਾਈਨ ਹੋਣ, ਮੇਰਾ ਜੀ 6 ਮਹੀਨੇ ਕੇਸ ਹੀ ਨਹੀਂ ਔਨਲਾਈਨ ਹੋਇਆ। ਜਦੋਂ ਕੈਂਪ 'ਚੋਂ ਬਾਹਰ ਆਏ ਤਾਂ ਕੇਸ ਨਹੀਂ ਔਨਲਾਈਨ ਹੋਇਆ ਅਤੇ ਉਹਦੇ ਕਰਕੇ ਫਿਰ ਜਦੋਂ ਨੂੰ ਕੇਸ ਔਨਲਾਈਨ ਹੋਣਾ ਸੀ, ਮਤਲਬ 6, 7, 8 ਮਹੀਨੇ ਲੰਘ ਗਏ।
ਜੀ
ਫਿਰ ਜਦੋਂ ਵਰਕ ਪਰਮਿਟ ਲੈਣਾ ਹੁੰਦਾ 6 ਮਹੀਨੇ ਬਾਅਦ ਉਹ ਆਉਂਦਾ।
ਜੀ
ਉਦੋਂ ਤਾਂ ਜੀ ਮੈਨੂੰ ਚਿੱਠੀ ਕੱਢਤੀ ਵੀ ਮੰਨ ਲਓ ਵੀ ਤੁਸੀਂ ਆਪ ਜਾ ਸਕੋ ਤਾਂ ਵਧੀਆ ਗੱਲ, ਨਹੀਂ ਤਾਂ ਅਸੀਂ ਭੇਜਾਂਗੇ, ਵੀ ਇੰਨੇ ਕੰਟਰੀ ਲੀਵ ਕਰੋ।
ਜੀ।
ਹਾਂ।
ਮੇਰੇ ਹਿਸਾਬ ਉੱਥੇ ਇੱਕ ਤਰੀਕ ਪੈਂਦੀ ਹੁੰਦੀ ਆਈਸ 'ਤੇ, ਉੱਥੇ ਉਹਨਾਂ ਨੇ ਕਹਿ ਤਾ ਸੀ ਮੈਨੂੰ।
ਸਿੱਧਾ ਕਹਿ ਲਈਏ ਕਿ ਇੱਕ ਫਰਾਡ ਹੋਇਆ ਤੁਹਾਡੇ ਨਾਲ ਤੇ।
ਬਿਲਕੁਲ ਜੀ, ਫਰੋਡ ਹੀ ਹੈ ਜੀ, ਹਿਊਮਨ ਟਰੈਫਿਕਿੰਗ ਹੈ ਜੀ ਇਹ।
ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ, ਇਨਸਾਫ ਦੀ?
ਮੰਗ ਤਾਂ ਇਨਸਾਫ ਮੰਗ ਕਰਦਾ ਜੀ, ਜਿਹੜਾ ਕੁਛ ਮੇਰਾ ਗੁਆਚਿਆ ਵੀ ਮੈਨੂੰ ਵਾਪਸ ਮਿਲੇ ਜੀ।
ਅੱਛਾ, ਉਸ ਤੋਂ ਬਾਅਦ ਤਾਲਮੇਲ ਹੋਇਆ ਏਜੰਟਸ ਦੇ ਨਾਲ
ਹਾਂਜੀ, ਇਹਨੂੰ ਮੈਂ ਇੱਕ ਮੇਰਾ ਦੋਸਤ ਰਹਿੰਦਾ ਬਾਹਰ ਜੀ, ਉਹਦੇ ਥਰੂ ਫੋਨ ਵੀ ਕਰਾਇਆ ਵੀ ਉਹਦੇ ਪੱਲੇ ਕੁਛ ਨਹੀਂ ਰਿਹਾ, ਨਾ ਇੱਥੇ ਕੁਛ ਬਣਦਾ ਪਿਆ, ਵੀ ਯਾਰ ਐਂ ਨਾ ਕਰ ਵੀ ਤੂੰ ਬਹੁਤ ਧੱਕਾ ਕੀਤਾ ਉਹਦੇ ਨਾਲ।
ਹਾਂ ਹਾਂ।
ਉਹ ਕਹਿੰਦਾ ਜੀ ਇਹ ਜੇ ਰੋਜ਼ ਆਉਂਦੇ ਆ ਮੇਰੇ ਕੋਲ, ਬਹੁਤ 32 ਕੇਸ ਆਉਂਦੇ ਆ, ਬਾਅਦ 'ਚ ਆਈਂ ਸਾਰੇ ਕਹਿੰਦੇ ਆ। ਉਹਨੂੰ ਕਿਹਾ ਕੋਈ ਨਾ, ਹੋਇਆ ਤੇ ਹੋਇਆ ਰਹਿ ਕੋਈ ਉਹਨੂੰ।
ਤੇ ਹੁਣ ਉਹ ਏਜੰਟ ਇੱਥੇ ਹੀ ਆ ਜਾਂ ਵਿਦੇਸ਼?
ਏਜੰਟ ਇੱਥੇ ਹੀ ਹੈ ਜੀ, ਇੱਥੇ ਹੀ ਹੈ ਜੀ, ਇੱਥੇ ਹੀ ਹੈ, ਇੰਡੀਆ 'ਚ ਹੀ ਹੈ ਜੀ।
ਮਾਮਲਾ ਦਰਜ ਹੋ ਗਿਆ?
ਮਾਮਲਾ ਦਰਜ ਹੋ ਗਿਆ ਜੀ, 15 ਤਰੀਕ ਨੂੰ ਮਾਮਲਾ ਦਰਜ ਹੋ ਗਿਆ, ਜੁਲਾਈ ਨੂੰ।
ਪੁਲਿਸ ਵੱਲੋਂ ਕਿਸ ਤਰੀਕੇ ਦਾ?
ਪੁਲਿਸ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ।